ਹੋਈਆਂ, ਬਾਜ਼ਾਰਾਂ ਦੇ ਵਿੱਚ ਖੜੀਆਂ ਹੋਈਆਂ, ਉਹ ਨੀਚ ਨੀਚ ਕਹਿ ਕਰਕੇ ਔਰ ਭੈੜਾ ਕੰਮ ਕਰਨ ਕਰਕੇ ਇਸ ਨੂੰ ਫਟਕਾਰਾਂ ਦੇ ਰਹੀਆਂ ਹਨ।
ਗੁਰ ਦਰੋਹੀ ਕੋ ਹੋਏ ਅਸ ਹਾਲ।
ਇਸ ਤਰ੍ਹਾਂ ਦਾ ਹਾਲ ਇਸ ਗੁਰੂ ਦੋਖੀ ਦਾ। ਬਾਜ਼ਾਰਾਂ ਦੇ ਵਿੱਚ ਮੰਗਦਾ ਕੌਡੀ ਹੈ, ਮਿਲਦੀਆਂ ਜੁੱਤੀਆਂ ਹਨ। ਗੁਰੂ ਘਰ ਦੇ ਨਾਲ ਜਿਹੜਾ ਵੀ ਇਸ ਤਰ੍ਹਾਂ ਦਾ ਵਿਵਹਾਰ ਕਰਦਾ ਹੈ, ਉਹਦਾ ਇਹੀ ਹਾਲ ਹੁੰਦਾ ਹੈ।
ਮਰ ਕਰ ਪਰਹਿ ਨਰਕ ਬਿਸਾਲ।
ਆਪਸ ਵਿੱਚ ਗੱਲਾਂ ਬਾਤਾਂ ਕਰਦੇ ਆ, ਕਹਿੰਦੇ ਮਰ ਕੇ ਨਰਕਾਂ ਦੇ ਵਿੱਚ ਪਵੇਗਾ। ਇੱਥੇ ਵੀ ਜੁੱਤੀਆਂ ਤੇ ਅੱਗੇ ਵੀ ਇਸ ਨੂੰ ਜੁੱਤੀਆਂ ਹੀ ਪ੍ਰਾਪਤ ਹੋਣਗੀਆਂ।
ਬਹੁ ਸਜਾਏ ਲਿਜਾਏ ਬਿਠਾਵਾ।
ਬਹੁਤ ਭਾਰੀ ਸਜ਼ਾ ਦੇਣ ਤੋਂ ਬਾਅਦ ਇਹਨੂੰ ਬੜੀਆਂ ਬੌਛਾਰ ਹੋਈਆਂ ਜੁੱਤੀਆਂ ਦੀ ਤੇ ਫਿਰ ਬਿਠਾਉਣਾ ਕੀਤਾ ਹੈ।
ਸਮ ਚੰਡਾਲਨ ਮੇਲ ਮਿਲਾਵਾ।
ਜਿਹੜੇ ਚੰਡਾਲ ਸੀ ਇਹਨੂੰ ਪਿੱਛੋਂ ਦਿੱਲੀ ਤੋਂ ਲੈ ਕੇ ਆਏ, ਉਹਨਾਂ ਦੇ ਵਿੱਚ ਜਾ ਕਰਕੇ ਹੀ ਉਹਨਾਂ ਦੇ ਕੁੱਤਿਆਂ ਦੇ ਵਿੱਚ ਇਸ ਨੂੰ ਸੰਗਲੀ ਪਾ ਕੇ ਫੇਰ ਬਿਠਾ ਦਿੱਤਾ ਹੈ।
ਖਾਨ ਪਾਨ ਤਿਨ ਹੀ ਸੋ ਕਰੈ।
ਸਭ ਤੋਂ ਭੈੜੀ ਜੂਠ ਕੁੱਤੇ ਦੀ ਜੂਠ, ਜੋ ਕੂਕਰ ਜੂਠਨ ਮੋਹਿ ਪਾਏ, ਮਹਾਰਾਜ ਸਾਹਿਬ ਨੇ ਉਦਾਹਰਣ ਦਿੱਤੀ ਹੈ। ਉਹਨਾਂ ਕੁੱਤਿਆਂ ਦੀ ਜੂਠ ਇਹਨੂੰ ਕੁੱਤਿਆਂ ਦੇ ਨਾਲ ਖਵਾਇਆ ਜਾਂਦਾ ਹੈ।
ਜੂਤਨ ਸੀਸ ਕਸ਼ਟ ਕੋ ਭਰੈ।
ਜੁੱਤੀਆਂ ਵੱਜੀਆਂ ਹੋਈਆਂ ਇਹਦੇ ਸਿਰ ਦੇ ਉੱਤੇ ਤੇ ਉਹਦਾ ਭਾਰੀ ਦੁੱਖ, ਕਿਉਂਕਿ ਉਹਦੇ ਨਾਲ ਇਹਦੇ ਸਰੀਰ ਦੇ ਉੱਤੇ ਜ਼ਖਮ ਹੋ ਗਏ, ਅੱਖਾਂ ਵਿੱਚੋਂ ਦਿਸਣਾ ਬੰਦ ਹੋ ਗਿਆ। ਬਜ਼ੁਰਗ ਅਵਸਥਾ ਸੀ, ਕੀਤੇ ਹੋਏ ਪਾਪ ਦਾ ਫਲ ਮਿਲਣਾ ਸੀ। ਮਨੁੱਖ ਜੋ ਬੀਜਦਾ ਹੈ ਉਸ ਨੂੰ ਵੱਢਣਾ ਪੈਂਦਾ ਹੈ, ਪਰ ਉਹਦੇ ਨਾਲ ਇਹਦਾ ਬੁਰਾ ਹਾਲ ਹੈ।
ਇੱਕ ਦੋਇ ਦਿਨ ਗੁਰ ਸਦਨ ਬਿਤਾਏ।
ਇੱਕ ਦੋ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਆਪਣੇ ਘਰ ਦੇ ਵਿੱਚ ਗੁਰੂ ਕੇ ਮਹਿਲਾਂ ਵਿੱਚ ਬਿਤਾਏ ਹਨ।
ਖਾਂ ਵਜ਼ੀਰ ਬਹੁ ਬਿਨੈ ਅਲਾਏ।
ਵਜ਼ੀਰ ਖਾਂ ਨੇ ਫਿਰ ਬੇਨਤੀ ਕੀਤੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ।
ਭਏ ਤਿਆਰ ਲਵਪੁਰ ਕੋ ਜਾਨੇ।
ਕਹਿਣ ਲੱਗੇ ਮਹਾਰਾਜ, ਵਜ਼ੀਰ ਖਾਂ ਕਹਿੰਦਾ, ਸਤਿਗੁਰੂ ਜੀ, ਆਪਾਂ ਲਵਪੁਰ ਲਾਹੌਰ ਦੇ ਵੱਲ ਨੂੰ ਜਾਣਾ ਹੈ।
ਦਰਸ ਕਰਿਓ ਸਭ ਗੁਰੂ ਸਥਾਨੇ।
ਮਹਾਰਾਜ, ਆਪਾਂ ਜਾ ਕਰਕੇ, ਯਾਦ ਕਰਾਉਂਦਾ ਨਾ, ਉਹਨੂੰ ਕਹਿ ਕੇ ਗਿਆ ਹੈ ਬਾਦਸ਼ਾਹ ਜਹਾਂਗੀਰ ਵੀ ਜੇ ਸਤਿਗੁਰੂ ਸਾਹਿਬ ਜੀ ਨੂੰ ਕਿਤੇ ਨਾਂ ਵਿਸਰ ਵੀ ਜਾਵੇ ਤਾਂ ਤੂੰ ਯਾਦ ਕਰਵਾਵੀਂ। ਉੱਥੇ ਮਹਾਰਾਜ ਸਾਹਿਬ ਜੀ ਦੇ ਅਸਥਾਨ ਹਨ, ਉੱਥੇ ਜਾ ਕੇ ਅਸਥਾਨਾਂ ਦੇ ਦਰਸ਼ਨ ਕਰਨੇ ਹਨ।
ਜਾਏ ਮਾਤ ਕੋ ਸੀਸ ਨਿਵਾਵਾ।
ਇਹ ਸੁਣ ਕਰਕੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਮਾਤਾ ਗੰਗਾ ਜੀ ਦੇ ਪਾਸ ਗਏ ਹਨ, ਜਾ ਕਰਕੇ ਆਪਣੇ ਸੀਸ ਨੂੰ ਨਿਵਾ ਕਰਕੇ ਸਤਿਕਾਰ ਦਿੱਤਾ ਹੈ।
ਗਰੇ ਲਗਾਏ ਕੰਠ ਭਰ ਆਵਾ।
ਮਾਤਾ ਜੀ ਨੇ ਆਪਣੇ ਗਲੇ ਨਾਲ ਆਪਣੇ ਪੁੱਤਰ ਨੂੰ, ਸਾਹਿਬਜ਼ਾਦਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੋ ਗੁਰਤਾ ਗੱਦੀ ਤੇ ਬਿਰਾਜਮਾਨ ਹਨ, ਗੁਰੂ ਜੀ ਹਨ, ਉਹਨਾਂ ਨੂੰ।